ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ Mari Mustafa ਦੇ Kabaddi cup ਬਾਰੇ, ਕਿਹੜੀਆਂ ਕਿਹੜੀਆਂ ਟੀਮਾਂ ਦੇ ਪਲੇਅਰ ਖੇਡਣਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਅੱਜ ਮੋਗੇ ਜ਼ਿਲ੍ਹੇ ਦੇ ਪਿੰਡ ਮਾੜੀ ਵਿਖੇ Kabaddi cup ਹੋਣ ਜਾ ਰਿਹਾ, ਜਿੱਥੇ ਪਹਿਲਾ ਇਨਾਮ 1 ਲੱਖ, ਦੂਜਾ 75,000 ਰੁਪਏ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ 31-31 ਹਜ਼ਾਰ ਰੁਪਏ ਦਿੱਤੇ ਜਾਣਗੇ। ਕਬੱਡੀ ਓਪਨ ਦੇ ਮੈਚ ਹੋਣਗੇ ਤੇ ਤਿੰਨ ਪਲੇਅਰ ਬਾਹਰੋਂ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਟੀਮਾਂ ਬਣੀਆਂ ਹੋਈਆਂ ਹਨ। ਪਹਿਲੀ ਟੀਮ ਬਣੀ ਹੋਈ ਹੈ ਰਾਜਿਆਂ ਕਾਲੇ ਕੇ ਸੌਰੀ, ਜਿਸ ਵਿੱਚ ਮਨਜੀਤ ਪਟਵਾਰੀ ਖਾਨ ਤੇ ਭਾਨੀ ਕਾਲੇ ਕੇ ਖੇਡਣਗੇ। ਬਾਹਰਲੇ ਪਲੇਅਰਾਂ ਦੀ ਗੱਲ ਕਰੀਏ, ਬੂਰਾ ਜਗਮਾਲ ਵਾਲੀ, ਸੁੱਚਾ ਸੂਰੇ ਵਾਲੀਆ ਤੇ ਬਿੱਲੀ ਡਰੋਲੀ ਭਾਈ ਖੇਡਣਗੇ ਦੋਸਤੋ। ਇਹ ਟੀਮ Mari Mustafa ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਹੈ ਰਾਜਿਆਣੇ ਦੀ, ਜਿਸ ਵਿੱਚ ਕਿੰਦਾ ਵੱਧਣੀ, ਭੀਮ ਸੌਰ ਸਿੰਘ, ਚਿਰਾਗਦੀਨ ਮਈਆਂ ਵਾਲਾ, ਜੱਸੀ ਸ਼ੋਕ, ਕਿੰਦਰ ਮੋਟਾ ਤੇ ਬੱਲੂ ਰਾਜਿਆਣਾ ਖੇਡਣਗੇ। ਇਹ ਟੀਮ ਵੀ ਦੋਸਤੋ Mari Mustafa ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਰੌਂਤੇ ਦੀ, ਜਿਸ ਵਿੱਚ ਗੋਸ਼ਾ, ਕੋਮਲ, ਜੱਸਾ ਤੇ ਤਾਰੀ ਰੌਂਤਾ, ਰਾਜਾ ਧੂਰਕੋਟ, ਹਰਮਨ ਰੋਡੇ ਤੇ ਬੱਲੀ ਦੁੱਲੇ ਵਾਲਾ ਖੇਡਣਗੇ। ਇਹ ਟੀਮ ਵੀ Mari Mustafa ਦੇ Kabaddi cup ਤੇ ਖੇਡੇਗੀ। ਇਸ ਟੀਮ ਦੇ ਸਪਾਂਸਰ ਹਨ ਜੱਸਾ ਸਮਾਧ ਭਾਈ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਜਿਉਣ ਵਾਲੇ ਦੀ, ਜਿਸ ਵਿੱਚ ਵੀਰੂ, ਗੁਰਸ਼ਰਨ, ਸ਼ੇਰਾ ਤੇ ਮੀਤ ਜਿਉਣ ਵਾਲਾ, ਬਬਲੂ ਸਾਂਧਰਾ, ਗੁੱਜਰ ਟਿੱਬਾ ਤੇ ਹਿੰਦਾ ਖੀਰਾਂ ਵਾਲੀ ਖੇਡਣਗੇ ਦੋਸਤੋ। ਇਹ ਟੀਮ ਵੀ Mari Mustafa ਦੇ ਵੱਡੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਪੂਹਲੇ ਦੀ, ਜਿਸ ਵਿੱਚ ਨਿੱਕਾ ਗੋਨੀ ਪੂਹਲਾ, ਮੀਕਾ ਡੱਗਰਮਾਣਾ, ਗਰਲਾਲ ਗੰਗਾ, ਬਿੱਲਾ ਵੱਡਾ ਘਰ, ਡਿੰਪਲ ਕੋਟੜਾ ਕੌੜਾ, ਬਿੱਲਾ ਜੈਤੋ, ਜੱਗਾ ਖੋਖਰ। ਇਹ ਟੀਮ ਬਾਬੇ ਦੀ ਜਗ੍ਹਾ ਤੇ ਮੇਲਾ ਹੋਣ ਜਾ ਰਿਹਾ ਪਿੰਡ ਨਥਾਣੇ ਵਿਖੇ, ਉੱਥੇ ਖੇਡੇਗੀ ਦੋਸਤੋ, ਨਥਾਣੇ ਦੇ Kabaddi cup ਤੇ। ਹਾਂਜੀ, ਅਗਲੀ ਟੀਮ ਬਣੀ ਹੋਈ ਹੈ ਅਚਰਾਲ ਦੀ, ਜਿਸ ਵਿੱਚ ਨਿੱਕਾ, ਗਗਨ, ਅਰਮਾਨ, ਪਿੰਦਰ, ਜਸ਼ਨ, ਰਿੱਕੀ, ਮਨਦੀਪ ਬੈਂਸਾ, ਜੋਤ ਚੱਕਰ ਤੇ ਹੈਪੀ ਪੜੈਣ ਖੇਡਣਗੇ। ਇਹ ਟੀਮ ਪੱਬੀਆਂ ਦੇ Kabaddi cup ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਜੇਕਰ ਆਪਣੀ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਹੋਰ ਕਿਸੇ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਾਂ ਆਪਣੇ ਇਸ ਇੰਸਟਾਗ੍ਰਾਮ ਪੇਜ ਤੇ ਸ਼ੇਅਰ ਕਰਾਂਗੇ ਤੁਹਾਡੇ ਨਾਲ। ਜੇਕਰ ਇੰਸਟਾਗ੍ਰਾਮ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube ਨੂੰ SUBSCRIBE ਨਹੀਂ ਕੀਤਾ ਤਾਂ SUBSCRIBE ਕਰ ਲਓ। ਧੰਨਵਾਦ ਦੋਸਤੋ।